ਇਹ ਉਹੀ ਸੱਜਣ ਜਿਹੜੇ ਲੋਕ ਸਭਾ ਵੇਲੇ ਰਾਜੇ ਵੜਿੰਗ ਵੀ ਚੋਣ ਮੌਕੇ ਛੱਡ ਕੇ ਚਲੇ ਗਏ ਅੱਜ ਸ਼ਾਮਲ ਹੋਏ ਤੁਹਾਨੂੰ ਸਭ ਨੂੰ ਸ਼ਾਮਲ ਡਰੋਨ ਦੇ ਵਿੱਚ ਸੂਬੇ ਦੇ ਪ੍ਰਧਾਨ ਦੀ ਆਗਿਆ ਲਈ ਗਈ ਜਾਂ ਨਹੀਂ ਲਈ ਗਈ ਤੁਸੀਂ ਛੱਡ ਕੇ ਗਏ ਤੇ ਕਿਹਦੇ ਇਸ਼ਾਰੇ ਤੇ ਗਏ ਕਿ ਨੇ ਉਹਨਾਂ ਨੂੰ ਕਾਂਗਰਸ ਦੇ ਵਿੱਚੋਂ ਇਸ਼ਾਰਾ ਕੀਤਾ ਵੀ ਹੁਣ ਛੱਡ ਕੇ ਜਾਓ ਤੇ ਜਦੋਂ ਕੋਈ ਮੌਕਾ ਮਿਲਣਗੋ ਤਾਂ ਵਾਪਸ来ਓ ਅਈ ਉਹ ਸਾਬਕਾ ਸੀਐਮ ਹੋਣ ਤੇ ਚਾਹੇ ਕਿਸੇ ਹੋਰਅਦੇ ਤੇ ਹੋਣ ਉਹ ਸੂਬੇ ਦੇ ਪ੍ਰਧਾਨ ਨੂੰ ਓਵਰਰੂਲਡ ਕਰਕੇ ਜਾਂ ਫਿਰ ਜੇ ਬੈਂਸ ਬ੍ਰਦਰ ਸ਼ਾਮਲ ਹੋਏ ਲੋਕਨ ਸਾਫ ਪਾਰਟੀ ਕਾਂਗਰਸ ਦੇ ਵਿੱਚ ਸ਼ਾਮਲ ਹੋਈ ਤੇ ਮਾਨਯੋਗ ਰਾਹੁਲ ਗਾਂਧੀ ਜੀ ਹੋਰਾਂ ਨੇ ਉਹਨਾਂ ਨੂੰ ਸ਼ਾਮਲ ਕੀਤਾ ਡੋਗਰੇ ਤੇ ਗਦਾਰਾਂ ਵਾਲਾ ਰੋਲ ਅਦਾ ਕਰਕੇ ਦਿਨ ਦੇ ਵੇਲੇ ਕਾਂਗਰਸ ਦਾ ਝੰਡਾ ਚੁੱਕੀ ਫਿਰਦੇ ਸੀ ਤੇ ਰਾਤ ਨੂੰ ਭਾਜਪੀ ਲਈ ਵੋਟਾਂ ਪਕਤੀਆਂ ਕਰਦੇ ਸੀ ਬੈਂਸ ਉਸ ਕਰਤਾਰ ਦਾ ਨਹੀਂ ਫ੍ਰੈਂਸ ਗਦਾਰ ਤੇ ਡੋਗਰਾ ਨਹੀਂ ਫ੍ਰੈਂਸ ਜਿਹੜੀ ਥਾੜੀ ਜਿਹਾ ਖਾਂਦਾ ਉਹ ਤੇ ਮੂਤਦਾ ਨਹੀਂ ਇਹ ਮੂਤਣ ਵਾਲੇ ਲੋਕਾਂ ਨੂੰ ਮੁਬਾਰਕ ਹੈ ਗੱਲਾਂ ਜਿਨ੍ਹਾਂ ਨੇ ਪਸ਼ੋਕੜ ਦੇ ਵਿੱਚ ਇਹ ਕਾਰਨਾਮੇ ਤੇ ਕਰਤੂਤਾਂ ਕੀਤੀਆਂ ਮੈਨੂੰ ਕੋਈ ਇਤਰਾਜ਼ ਨਹੀਂ ਕਿਸੇ ਦੇ ਆਉਣ ਨੂੰ ਪਰ ਮੈਂ ਇੱਕ ਪ੍ਰੋਟੋਕੋਲ ਇਸ ਕਰਕੇ ਗੱਲ ਕੀਤੀ ਹੈ ਵੀ ਜਦੋਂ ਪ੍ਰਦੇਸ਼ਤਾ ਤੇ ਅਕਸ਼ਲੜੇ ਚੋਂ ਉਦੋਂ ਇਹ ਲੋਕ ਪਾਰਟੀ ਛੱਡ ਕੇ ਚਲੇ ਜਾਣ ਅੱਜ ਕਿਹਦੇ ਇਸ਼ਾਰੇ ਤੇ ਗਏ ਤੇ ਕਿਹਦੇ ਇਸ਼ਾਰੇ ਤੇ ਵਾਪਸ ਆਏ ਹਾਂਜੀ ਮੈਂ ਵੀ ਨਿਊਜ਼ ਦੇਖੀ ਤੇ ਸੁਣੀ ਆ ਪਰ ਮੈਨੂੰ ਹੈਰਾਨੀ ਹੈ ਇਸ ਗੱਲ ਦੀ ਇੱਕ ਪ੍ਰੋਟੋਕੋਲ ਹੁੰਦਾ ਕਿਸੇ ਨੇ ਝਾੜੂ 'ਚ ਸ਼ਾਮਲ ਹੋਣਾ ਤੇ ਉਹ ਭਗਵੰਤ ਮਾਨ ਅਮਨ ਰੋੜਾ ਜਾਂ ਕੇਜਰੀਵਾਲ ਸਾਹਿਬ ਸ਼ਾਮਲ ਕਰਦੇ ਜਾਂ ਆਪਣੇ ਵੱਲੋਂ ਕੋਈ ਕਿਸੇ ਥੱਲੇ ਲੀਡਰ ਨੂੰ ਉਹ ਅਪਰੂਵਲ ਦਿੰਦੇ ਆ ਤੇ ਜੇ ਕਿਸੇ ਨੇ ਬੀਜੇਪੀ 'ਚ ਸ਼ਾਮਲ ਹੋਣਾ ਤੇ ਫਿਰ ਉਹ ਜਾਖੜ ਸਾਹਿਬ ਜਾਂ ਕੇਂਦਰੀ ਹਾਈ ਕਮਾਂਡ ਕਾਲੀਦਲ 'ਚ ਸ਼ਾਮਲ ਹੋਣਾ ਤੇ ਫਿਰ ਸਦਾ ਸੁਖਵੀਰ ਸਿੰਘ ਵਾਦਨ ਦੀ ਇੱਥੇ ਮੈਨੂੰ ਇਹ ਨਹੀਂ ਪਤਾ ਲੱਗਿਆ ਇਹ ਉਹੀ ਸੱਜਣ ਜਿਹੜੇ ਲੋਕ ਸਭਾ ਵੇਲੇ ਰਾਜੇ ਵੜਿੰਗ ਵੀ ਚੋਣ ਮੌਕੇ ਛੱਡ ਕੇ ਚਲੇ ਗਏ ਅੱਜ ਸ਼ਾਮਲ ਹੋਏ ਤੁਹਾਨੂੰ ਸ਼ਾਮਲ ਕਰਾਉਣ ਦੇ ਵਿੱਚ ਸੂਬੇ ਦੇ ਪ੍ਰਧਾਨ ਦੀ ਆਗਿਆ ਲਈ ਗਈ ਜਾਂ ਨਹੀਂ ਲਈ ਗਈ ਮੈਂਬਰ ਪਾਰਲੀਮੈਂਟ ਵੀ ਹੈ ਲੁਧਿਆਣਾ ਤੋਂ ਸੂਬੇ ਦੇ ਪ੍ਰਧਾਨ ਵੀ ਹੈ ਸੋ ਇਹ ਬੜੀ ਹੈਰਾਨੀ ਜਨਕ ਗੱਲ ਹੈ ਮੈਂ ਇਹ ਵੀ ਕਹੂੰਗਾ ਕਿ ਪਾਰਟੀ ਦੇ ਅੰਦਰ ਇਹ ਤਹਿਕੀਕਾਤ ਦਾ ਵਿਸ਼ਾ ਵੀ ਹੈ ਇਹ ਉਹ ਬੰਦੇ ਜਿਹੜੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਜਦੋਂ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਚੋਣ ਲੜਦਾ ਤੇ ਉਹ ਛੱਡ ਕੇ ਗਏ ਤੇ ਕਿਹਦੇ ਇਸ਼ਾਰੇ ਤੇ ਗਏ ਆ ਕਿਨੇ ਉਹਨਾਂ ਨੂੰ ਕਾਂਗਰਸ ਦੇ ਵਿੱਚੋਂ ਇਸ਼ਾਰਾ ਕੀਤਾ ਵੀ ਹੁਣ ਛੱਡ ਕੇ ਜਾਓ ਤੇ ਜਦੋਂ ਕੋਈ ਮੌਕਾ ਮੇਲ ਬਣੂਗਾ ਤਾਂ ਤੁਹਾਨੂੰ ਵਾਪਸ ਲਿਆਵਾਂਗੇ ਸੋ ਮੈਂ ਇਹ ਜ਼ਰੂਰ ਕਹੂੰਗਾ ਕਿ ਇੱਕ ਪ੍ਰੋਟੋਕੋਲ ਇੱਕ ਕਿਹਦੀ ਆਗਿਆ ਦੇ ਨਾਲ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਹੋਈ ਸਾਫਕਾ ਮੁੱਖ ਮੰਤਰੀ ਵੀ ਚੰਨੀ ਜੀ ਸੀ ਸ਼ੈਮ ਉਹਦੇ ਵਿੱਚ ਤੇ ਹੋਰ ਵੀ ਕਾਂਗਰਸ ਸਰਕਾਰੀ ਹੋ ਗਿਆ ਸਾਡੇ ਬਹੁਤ ਹੋਰ ਵੀ ਵੱਡੇ ਚੰਨੀ ਸਾਹਿਬ ਸਾਡੇ ਸਾਬਕਾ ਮੁੱਖ ਮੰਤਰੀ ਸਰਕਾਰੀ ਹੋ ਗਿਆ ਬਾਕੀ ਸਾਰੇ ਲੀਡਰ ਸਾਹਿਬਾਨ ਕਾਂਗਰਸ ਪਾਰਟੀ ਦੇ ਸਰਕਾਰੀ ਹੋ ਗਿਆ ਪਰ ਪ੍ਰੋਟੋਕੋਲ ਹੁੰਦਾ ਵਿਧੀ ਵਿਵਧਾਨ ਹੁੰਦਾ ਮੈਂ ਤਾਂ ਪ੍ਰੋਟੋਕੋਲ ਦੀ ਗੱਲ ਕੀਤੀ ਹੈ ਪ੍ਰੋਟੋਕੋਲ ਇਸ ਗੱਲ ਦੀ ਅਗਿਆ ਨਹੀਂ ਕਦੇ ਵੀ ਦਿੰਦਾ ਚਾਹੇ ਉਹ ਸਾਬਕਾ ਸੀਐਮ ਹੋਣ ਤੇ ਚਾਹੇ ਕਿਸੇ ਹੋਰ ਅਹੁਦੇ ਤੇ ਹੋਣ ਉਹ ਸੂਬੇ ਦੇ ਪ੍ਰਧਾਨ ਨੂੰ ਓਵਰਰੂਲਡ ਕਰਕੇ ਜਾਂ ਫਿਰ ਜੇ ਬੈਂਸ ਬ੍ਰਦਰ ਸ਼ਾਮਲ ਹੋਏ ਲੋਕਨ ਸਾਹਿਬ ਪਾਰਟੀ ਕਾਂਗਰਸ ਦੇ ਵਿੱਚ ਸ਼ਾਮਲ ਹੋਈ ਤੇ ਮਾਨਯੋਗ ਰਾਹੁਲ ਗਾਂਧੀ ਜੀ ਹੋਰਾਂ ਨੇ ਉਹਨਾਂ ਨੂੰ ਸ਼ਾਮਲ ਕੀਤਾ ਤੇ ਸੂਬੇ ਦੀ ਲੀਡਰਸ਼ਿਪ ਨੇ ਵੈਲਕਮ ਕੀਤਾ ਪ੍ਰਧਾਨ ਸਾਹਿਬ ਨੇ ਵੈਲਕਮ ਕੀਤਾ ਇਹ ਪ੍ਰੋਟੋਕੋਲ ਦੀ ਮੈਂ ਤੁਹਾਨੂੰ ਗੱਲ ਸਾਰੀ ਕੀਤੀ ਹੈ ਮੈਂ ਸਮਝਦਾ ਤੁਸੀਂ ਗੱਲ ਕਰਦੇ ਹੋ ਤੇ ਤੁਹਾਡਾ ਜਿਹਦਾ ਲੈਵਲ ਹੈ ਪੂਰੇ ਹਾਈ ਕਮਾਂਡ ਤੱਕ ਦਾ ਲੈਵਲ ਵੀ ਰਾਹੁਲ ਗਾਂਧੀ ਦੇ ਗਵਾਈ ਹੇ ਤੁਸੀਂ ਸ਼ਾਮਲ ਹੋਏ ਲੱਗਦਾ ਵੀ ਕਟਵਲ ਜੀ ਦਾ ਉਹਨਾਂ ਲੈਵਲ ਨਾਲ ਹੋਵੇ ਵੀ ਜਿੱਦਾਂ ਕਾਂਗਰਸ ਸੀ ਇਹ ਇਹ ਛੋਟੇ ਵੀ ਲੈਵਲ ਤੇ ਛੋਟੇ ਵੱਡੇ ਲੈਵਲ ਦੀ ਗੱਲ ਨਹੀਂ ਹੈਗੀ ਇਹ ਪ੍ਰੋਟੋਕੋਲ ਦੀ ਗੱਲ ਆ ਨਿਜਮ ਦੀ ਗੱਲ ਹੈਗੀ ਆ ਰਹਿ ਗਈ ਗੱਲ ਜਿਹੜੀ ਮੈਂ ਸਭ ਤੋਂ ਗੰਭੀਰ ਗੱਲ ਕੀਤੀ ਆ ਵੀ ਅੱਜ ਪਾਰਟੀ ਦੇ ਅੰਦਰ ਮੈਂ ਡਿਮਾਂਡ ਕਰੂੰਗਾ ਕਿ ਇਸ ਗੱਲ ਦੀ ਤਹਿਕੀਕਾਤ ਹੋਣੀ ਚਾਹੀਦੀ ਆ ਮੰਤਨ ਹੋਣਾ ਚਾਹੀਦਾ ਛਾਣਬੀਣ ਹੋਣੀ ਚਾਹੀਦੀ ਆ ਕਿ ਜਦੋਂ ਸੂਬਾ ਪ੍ਰਧਾਨ ਰਾਜਾ ਬੜਿੰਗ ਨੇ ਲੁਧਿਆਣਾ ਤੋਂ ਲੋਕ ਸਭਾ ਦੀ ਚੋਣ ਲੜੀ ਉਦੋਂ ਇਹ ਲੋਕ ਕਾਂਗਰਸ ਨੂੰ ਛੱਡ ਕੇ ਕਿਹਦੇ ਇਸ਼ਾਰੇ ਤੇ ਗਏ ਸੀ ਕਿਹੜੇ ਸ਼ਾਮਲ ਕਰਾਉਣ ਵਾਲੇ ਕਿਹੜੇ ਲੋਕ ਆ ਅਰ ਮੈਂ ਦੂਸਰਾ ਦੱਸ ਦਿੰਦਾ ਜੇ ਰਾਜਾ ਬੜਿੰਗ ਚੋਣ ਲੜੇ ਤੇ ਪਾਰਟੀ ਦੇ ਅੰਦਰ ਉਹ ਲੋਕ ਜਿਹੜੇ ਇਹ ਕਹਿੰਦੇ ਸੀਗੇ ਕਿ ਲੁਧਿਆਣੇ ਦੇ ਅੰਦਰ ਪਾਰਟੀ ਸਾਡੇ ਤੋਂ ਬਿਨਾ ਚੱਲ ਹੀ ਨਹੀਂ ਸਕਦੀ ਉਹ ਲੋਕ ਉਹ ਡੋਗਰੇ ਤੇ ਗਦਾਰਾਂ ਵਾਲਾ ਰੋਲ ਅਦਾ ਕਰਕੇ ਦਿਨ ਦੇ ਵੇਲੇ ਕਾਂਗਰਸ ਦਾ ਝੰਡਾ ਚੱਕੀ ਫਿਰਦੇ ਸੀ ਤੇ ਰਾਤ ਨੂੰ ਭਾਜਪੀ ਲਈ ਵੋਟਾਂ ਪੱਕੀਆਂ ਕਰਦੇ ਸੀ ਬੈਂਸ ਉਸ ਕਰਤਾਰ ਦਾ ਨਹੀਂ ਬੈਂਸ ਗਦਾਰ ਤੇ ਡੋਗਰਾ ਨਹੀਂ ਬੈਂਸ ਜਿਹੜੀ ਥਾਲੀ ਚ ਖਾਂਦਾ ਉਹ ਤੇ ਮੂਤਦਾ ਨਹੀਂ ਇਹ ਮੂਤਰਣ ਵਾਲੇ ਲੋਕਾਂ ਨੂੰ ਮੁਬਾਰਕ ਹੈ ਗੱਲਾਂ ਜਿਨ੍ਹਾਂ ਨੇ ਪਸ਼ੋਕੜ ਦੇ ਵਿੱਚ ਇਹ ਕਾਰਨਾਮੇ ਤੇ ਕਰਤੂਤਾਂ ਕੀਤੀਆਂ ਪਾਰਟੀ ਦੇ ਅੰਦਰ ਇਸ ਗੱਲ ਦੇ ਉੱਤੇ ਵੀ ਮੰਥਨ ਹੋਣਾ ਮੈਂ ਫਿਰ ਕਹੂੰਗਾ ਵਗੇਲ ਸਾਡਾ ਇੰਚਾਰਜ ਆ ਰਾਜਾ ਬੜਿੰਗ ਪ੍ਰਧਾਨ ਆ ਜਾਂ ਕੇਂਦਰੀ ਹਾਈ ਕਮਾਂਡ ਆ ਭਾਈ ਪ੍ਰੋਟੋਕੋਲ ਦਾ ਜਰੂਰ ਖਿਆਲ ਰੱਖਿਆ ਜਾਵੇ ਕਿਹੜੇ ਸੱਜਣ ਹੈਗੇ ਆ ਜਿਹੜੇ ਪਹਿਲਾਂ ਭੇਜਦੇ ਆ ਪਾਰਟੀ ਦੇ ਵਿੱਚੋਂ ਵੀ ਜਾਓ ਹਜੇ ਤੁਹਾਡੀ ਲੋੜ ਨਹੀਂ ਤੇ ਹਜੇ ਅਸੀਂ ਕਿਸੇ ਨੂੰ ਜਿਹੜਾ ਆਪਣੇ ਵੱਲੋਂ ਸਬਕ ਸਿਖਾਉਣ ਦਾ ਯਤਨ ਆਪਣੇ ਵੱਲੋਂ ਹਰਾਉਣ ਦਾ ਯਤਨ ਤੇ ਜਦੋਂ ਆਪਣੇ ਆਪ ਨੂੰ ਲੋੜ ਪੈ ਜਾਵੇ ਤਾਂ ਹੁਣ ਅਸੀਂ ਸਾਰਿਆਂ ਨੂੰ ਲੈ ਆਈਏ ਸੋ ਮੈਂ ਡਿਮਾਂਡ ਕਰੂੰਗਾ ਪਾਰਟੀ ਹਾਈ ਕਮਾਂਡ ਤੋਂ ਇਸ ਗੱਲ ਦੀ ਬੈਂਕ ਸਾਹਿਬ ਤੁਸੀਂ ਪ੍ਰੋਟੋਕਾਲ ਦੀ ਬੈਂਕ ਸਾਹਿਬ ਦੀ ਪ੍ਰੈਸ ਵਾਰਤਾ ਦੇ ਦੌਰਾਨ ਗਈ ਕਿ ਚੰਨੀ ਸਾਹਿਬ ਨੂੰ ਇਹ ਸਾਡੇ ਹਲਕਾ ਇੰਚਾਰਜ ਆਲਾ ਸਮਝੀ ਹਲਕਾ ਇੰਚਾਰਜ ਰਹਿਣਗੇ ਦੇਖੋ ਇਹ ਕਿਸੇ ਕੋਲੇ ਕੋਈ ਅਧਿਕਾਰ ਨਹੀਂ ਮਾਨਯੋਗ ਆਸ਼ੂ ਜੀ ਬੜੇ ਸੀਨੀਅਰ ਆ ਜੀ ਮੈਨੂੰ ਦਾ ਸਤਕਾਰ ਕੀਤਾ ਹਮੇਸ਼ਾ ਇਸ ਗੱਲ ਦਾ ਕਿਸੇ ਕੋਲੇ ਅਧਿਕਾਰ ਨਹੀਂ ਕਿ ਉਹ ਕਿਸੇ ਨੂੰ ਹਲਕਾ ਇੰਚਾਰਜ ਲਾ ਜਾਣ ਮਾਨਯੋਗ ਰਾਹੁਲ ਗਾਂਧੀ ਜੀ ਦੇ ਉੱਤੋਂ ਆਸ਼ੂ ਜੀ ਨਹੀਂ ਹੈਗੇ ਮੈਨੂੰ ਤੇ ਲੋਕ ਇਨਸਾਫ ਪਾਰਟੀ ਦੇ ਮਰਜਰ ਵੇਲੇ ਮਾਨਯੋਗ ਰਾਹੁਲ ਗਾਂਧੀ ਜੀ ਹੋਰਾਂ ਨੇ ਸ਼ਾਮਲ ਕੀਤਾ ਆਸ਼ੂਜੀ ਕੌਣ ਹੁੰਦੇ ਆ ਗੱਲ ਕਹਿਣ ਵਾਲੇ ਮੈਨੂੰ ਨਹੀਂ ਸਮਝ ਲੱਗਦੀ ਉਹਨਾਂ ਦੀ ਕਿ ਉਹ ਕਿਹੜੇ ਅਧਿਕਾਰਤ ਉਹਨਾਂ ਕੋਲੇ ਅਧਿਕਾਰ ਹੈਗੇ ਕਿਹੜੇ ਅਧਿਕਾਰ ਦੇ ਨਾਲ ਇਦਾਂ ਦੀਆਂ ਗੱਲਾਂ ਪ੍ਰੈਸ ਨਾਲ ਸਾਂਝੀਆਂ ਕਰ ਜਾਂਦੇ ਆ ਮੈਂ ਲੋਕਾਂ ਦਾ ਲੀਡਰ ਆ ਮੈਂ ਪੈਰਾਸ਼ੂਟਰ ਨਹੀਂ ਹੈਗਾ ਬੈਂਸ ਗਰਾਸਰੂਟਰ ਆ 20 ਸਾਲ ਪੰਜਾਬ ਦੇ ਲੋਕਾਂ ਦੀ ਨਿਰੰਤਰ ਇਮਾਨਦਾਰੀ ਦੇ ਨਾਲ ਸੇਵਾ ਕਰਨ ਵਾਲਾ ਜੇ ਕੋਈ ਜਾਣਿਆ ਜਾਂਦਾ ਤੇ ਉਹ ਸਿਮਰਜੀਤ ਬੈਂਸ ਆ ਅੱਛਾ ਮੈਨੂੰ ਕਿਸੇ ਦੇ ਕੋਲੋਂ ਕੋਈ ਹਲਕਾ ਇੰਚਾਰਜੀ ਇਦਾਂ ਦੇ ਲੋਕਾਂ ਦੇ ਕੋਲੋਂ ਕੋਈ ਸਰਟੀਫਿਕੇਟ ਲੈਣ ਦੀ ਜਰੂਰਤ ਨਹੀਂ ਥਾਲੀਵਾਲ ਸਾਹਿਬ ਨੇ ਵੀ ਕਿਹਾ ਕਿ ਕਹਿੰਦੇ ਹੁਣ ਤੱਕ ਤਾਂ ਜਿਹੜੀਆਂ ਅੱਠ ਪਾਰਟੀਆਂ ਬਦਲ ਚੁੱਕੀਆਂ ਨੇ ਤੇ ਇਹ ਕਿਸੇ ਕਾਫੀ ਨੰਝਾਨ ਤੇ ਜਾਣਨ ਕੋ ਫਲਗ ਜਦੋਂ ਉਹ ਲੈ ਕੇ ਗਏ ਸੀ ਉਹ ਨਹੀਂ ਉਹਨਾਂ ਨੂੰ ਦੇਖਿਆ ਅੱਜ ਥਾਲੀਵਾਲ ਸਾਹਿਬ ਮਾਨਯੋਗ ਮੰਤਰੀ ਇਹ ਗੱਲ ਕਵੇ ਕਿ ਭਾਈ ਅੱਠ ਬਦਲ ਗਏ 10 ਬਦਲ ਗਏ ਜਿੱਦਣ ਉਹ ਲੈ ਕੇ ਗਏ ਸੀ ਜੀ ਉਦਣ ਉਹਨਾਂ ਨੂੰ ਇਹ ਗੱਲ ਸੋਚਣੀ ਚਾਹੀਦੀ ਸੀ ਕਿ ਮੈਂ ਆਪਣੀ ਪਾਰਟੀ ਦੀ ਗੱਲ ਕਰੂੰਗਾ ਮੈਂ ਆਪਣੀ ਪਾਰਟੀ ਦੇ ਅਨੁਸ਼ਾਸਨ ਦੇ ਅੰਦਰ ਰਹਿ ਕੇ ਇਸ ਗੱਲ ਦੀ ਡਿਮਾਂਡ ਕਰੂੰਗਾ ਕਿ ਇਹ ਦੋ ਗੱਲਾਂ ਦੀ ਤਹਿਕੀਕਾ ਪ੍ਰੋਟੋਕੋਲ ਤੇ ਰਾਜਾ ਬੜਿੰਗ ਦੀ ਐਮਪੀ ਚੋਣ ਮੌਕੇ ਜਦੋਂ ਪਾਰਟੀ ਛੱਡ ਕੇ ਗਏ ਤੇ ਇਹਨਾਂ ਨੂੰ ਕਿਹੜੇ ਲੋਕਾਂ ਨੇ ਇਸ਼ਾਰਾ ਕੀਤਾ ਪਾਰਟੀ ਛੱਡਣ ਵਾਸਤੇ ਤੇ ਚਾਹਤਾ ਵੇ ਅਗਲੀ ਪਾਰਟੀ ਦਾ ਕੋਈ ਆਈਡੀਆ ਹੈਗਾ ਇਹਨਾਂ ਦਾ ਕੜੋਲ ਜੀ ਦਾ ਜੇ ਤੁਹਾਨੂੰ ਜਿਆਦਾ ਪਤਾ ਹੋਊਗੀ ਅਗਲੀ ਪਾਰਟੀ ਉਹਨਾਂ ਨੇ ਕਿਹੜੀ ਚ ਜਾਣਾ ਨਹੀਂ ਜਣਾ ਮੈਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਪੱਤਰਕਾਰਾਂ ਦੇ ਕੋਲ ਹਰ ਇੱਕ ਪਾਰਟੀ ਦੇ ਲੀਡਰ ਦੀ ਨਵਜ ਹੁੰਦੀ ਹੈ ਹਰ ਇੱਕ ਲੀਡਰ ਦੀ ਨਵਜ ਹੁੰਦੀ ਹੈ ਇਹ ਤੁਸੀਂ ਬਿਹਤਰ ਦੱਸ ਸਕਦੇ ਹੋ ਵੀ ਕਿਹੜੀ ਪਾਰਟੀ ਰਹੀ ਕਿਹੜੀ ਚ ਜਾਣਾ ਹੈ ਸਾਹਿਬ ਤੁਸੀਂ ਪ੍ਰੋਟੋਕੋਲ ਦੀ ਗੱਲ ਕਰ ਰਹੇ ਹੋ ਇੱਕ ਇੱਕ ਪਾਸੇ ਤੁਸੀਂ ਕਹ ਰਹੇ ਹੋ ਕਿ ਪ੍ਰੋਟੋਕੋਲ ਦੇ ਅਨੁਸਾਰ ਨਹੀਂ ਹੋਇਆ ਸਾਰਾ ਕੁਝ ਜੇਕਰ ਤੁਹਾਨੂੰ ਇਤਰਾਜ਼ ਆ ਜੇ ਕਿ ਹੋਰਾਂ ਨੂੰ ਵੀ ਇਤਰਾਜ਼ ਮੈਨੂੰ ਕੋਈ ਇਤਰਾਜ਼ ਨਹੀਂਗਾ ਮੈਨੂੰ ਇਤਰਾਜ਼ ਨਹੀਂ ਦੇਖੋ ਤੁਸੀਂ ਗਲਤ ਪਾਸੇ ਲੈ ਕੇ ਜਾਓ ਠੀਕ ਨਹੀਂ ਮੈਨੂੰ ਕੋਈ ਇਤਰਾਜ਼ ਨਹੀਂ ਕਿਸੇ ਦੇ ਆਉਣ ਦਾ ਪਰ ਮੈਂ ਇੱਕ ਪ੍ਰੋਟੋਕੋਲ ਦੀ ਇਸ ਕਰਕੇ ਗੱਲ ਕੀਤੀ ਆ ਵੀ ਜਦੋਂ ਪ੍ਰਦੇਸ਼ ਦਾ ਅਦੇ ਅਕਸ਼ਲੜੇ ਚੋਂ ਉਦੋਂ ਇਹ ਲੋਕ ਪਾਰਟੀ ਛੱਡ ਕੇ ਚਲੇ ਜਾਣ ਅੱਜ ਕਿਹਦੇ ਇਸ਼ਾਰੇ ਤੇ ਗਏ ਤੇ ਕਿਹਦੇ ਇਸ਼ਾਰੇ ਤੇ ਵਾਪਸ ਆਏ ਕਿਹੜੇ ਲੋਕ ਉਹ ਡੋਗ ਰਹੇ ਹੈਗੇ ਜਿਹੜੇ ਦਿਨ ਵੇਲੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਕਾਂਗਰਸ ਦਾ ਝੰਡਾ ਚੱਕੀ ਫਿਰਦੇ ਸੀ ਰਾਤ ਨੂੰ ਭਾਜਪੀ ਦੀਆਂ ਵੋਟਾਂ ਪੱਕੀਆਂ ਕਰਦੇ ਸੀ ਮੈਂ ਗੱਲ ਅਨੁਸ਼ਾਸਨ ਤੇ ਪ੍ਰੋਟੋਕੋਲ ਦੀ ਕੀਤੀ ਆ ਮੈਂ ਕਿਸੇ ਤੇ ਕਿੰਤੂ ਪਰੰਤੂ ਇਤਰਾਜ਼ ਨਹੀਂ ਕੀਤਾ अच्छा ਤੁਸੀਂ ਹੁਣ ਹਾਈ ਕਮਾਂਡ ਨਾਲ ਗੱਲਬਾਤ ਕਰੋਗੇ ਇਸ ਬੰਦੇ ਨਾਲ ਨਾ ਓਪਨਲੀ ਤੁਹਾਡੇ ਜਰੀਏ ਦੇਖੋ ਤੁਹਾਡਾ ਪਲੇਟਫਾਰਮ ਮੀਡੀਆ ਦਾ ਪਲੇਟਫਾਰਮ ਓਪਨਲੀ ਮੈਂ ਤਾਂ ਕਹਿ ਰਿਹਾ ਮੈਂ ਇਹ ਗੱਲ ਓਪਨਲੀ ਕਹਿ ਰਿਹਾ ਮਿਲ ਕੇ ਵੀ ਸੀਨੀਅਰ ਲੀਡਰਸ਼ਿਪ ਨੂੰ ਚਾਹੇ ਉਹ ਭਗੇਲ ਸਾਹਿਬ ਆ ਉਹ ਰਾਜਾ ਬੜਿੰਗੀ ਜਿੰਜ ਸਾਡੀ ਕੇਂਦਰੀ ਹਾਈ ਕਮਾਂਡ ਹੈ ਮਿਲ ਕੇ ਵੀ ਇਹ ਗੱਲ ਜ਼ਰੂਰ ਕਰਨਾ আচ্ছা ਜਦੋਂ ਇਹਨਾਂ ਨੂੰ ਸਵਾਲ ਪੁੱਛਿਆ ਗਿਆ ਸੀ ਕਿ ਤੁਸੀਂ ਇੰਨੀਆਂ ਪਾਰਟੀਆਂ ਛੱਡ ਕੇ ਹੁਣ ਕਾਂਗਰਸ ਦੁਬਾਰਾ ਵਾਪਸ ਆ ਗਏ ਹੋ ਉਹ ਕਹਿੰਦੇ ਮੈਂ ਸਾਰੀਆਂ ਪਾਰਟੀਆਂ ਘੁੰਮ ਲੀਆਂ ਨੇ ਪਰ ਮੈਨੂੰ ਇਹ ਕਾਂਗਰਸ ਪਾਰਟੀ ਅਲੱਗ ਹੀ ਲੱਗੀ ਹੈ ਇਹਨਾਂ ਦੇ ਕੰਮ ਕਰਨ ਦੇ ਤਰੀਕੇ ਦੇਖੋ ਮੈਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਕਿਸੇ ਨੂੰ ਕੀ ਚੰਗਾ ਲੱਗਦਾ ਤੇ ਕਿਸੇ ਨੂੰ ਕੀ ਮਾੜਾ ਲੱਗਦਾ ਇਹ ਅਗਲੇ ਦਾ ਟੇਸਟ ਆ ਮੈਂ ਅਗਲੇ ਦੇ ਸਵਾਦ ਨੂੰ ਕੀ ਜਾਣ ਮੈਂ ਤੁਹਾਨੂੰ ਆਪਣੇ ਮਨ ਤੇ ਦਿਲ ਦੀ ਗੱਲ ਦੱਸ ਸਕਦਾ ਮੈਨੂੰ ਕੋਈ ਇਤਰਾਜ਼ ਨਹੀਂਗਾ ਮੈਨੂੰ ਤੇ ਸਿਰਫ ਇਸ ਗੱਲ ਦਾ ਫਿਕਰ ਵੱਡ ਵੱਡ ਖਾਂਦਾ ਕਿ ਪਾਰਟੀ ਦੇ ਅੰਦਰ ਅਨੁਸ਼ਾਸਨ ਲਾਜ਼ਮੀ ਤੌਰ ਤੇ ਕਾਇਮ ਰਹਿਣਾ ਚਾਹੀਦਾ ਪਰਦੇਸ਼ ਅਧਿਐਖਕ ਕੌਣ ਹੈਗਾ ਪਰਦੇਸ਼ ਦਾ ਇਨਚਾਰਜ ਕੌਣ ਹੈਗਾ ਪਾਰਟੀ ਦੀ ਹਾਈ ਕਮਾਂਡ ਕੌਣ ਹੈਗੀ ਹੈ ਇਹ ਤਾ ਕਿਸੇ ਲੋਕਲ ਲੀਡਰ ਨੇ ਨਹੀਂ ਕਰਨਾ ਇਹ ਇਹ ਤਾ ਅਨੁਸ਼ਾਸਨ ਦੇ ਅੰਦਰ ਜਿਹੜੇ ਅਧਿਕਾਰ ਅਹੁਦੇਦਾਰਾਂ ਨੂੰ ਮਿਲੇ ਹਨ ਉਹਨਾਂ ਅਧਿਕਾਰਾਂ ਦੀ ਉਹਨਾਂ ਅਹੁਦੇਦਾਰਾਂ ਨੇ ਵਰਤੋਂ ਕਰਨੀ ਅੱਛਾ ਜਿਵੇਂ ਤੁਸੀਂ ਇਹਨੂੰ ਸਵਾਲ ਚੁੱਕਿਆ ਪ੍ਰੋਟੋਕੋਲ ਨੂੰ ਲੈ ਕੇ ਤੇ ਇਹਦੇ ਵਿੱਚ ਹੁਣ ਜਿਹੜੀ ਇਲੈਕਸ਼ਨਾਂ ਹੁਣ ਚੱਲ ਰਹੀਆਂ ਨੇ ਇਹ 'ਚ ਕੋਈ ਅਸਰ ਪਊਗਾ ਕਿਉਂਕਿ ਹੋਰ ਵੀ ਜਿਵੇਂ ਤੁਸੀਂ ਸਵਾਲ ਚੁੱਕਿਆ ਹੋਰ ਹਨ ਵੀ ਤੁਸੀਂ ਕਹਿੰਦੇ ਸਵਾਲ ਚੁੱਕੇ ਜਾਂ ਨਹੀਂ ਚੁੱਕੇ ਤੁਹਾਡੇ ਨਾਲ ਗੱਲਬਾਤ ਚੱਲ ਰਹੀ ਹੋਣੀ ਹੈ ਤੇਰੇ ਵਿੱਚ ਇਲੈਕਸ਼ਨ ਦੇ ਕੋਈ ਫਰਕ ਪਏਗਾ ਆਸ਼ੂ ਦੀ ਇਲੈਕਸ਼ਨ ਨਹੀਂ ਆਸ਼ੂ ਦੀ ਇਲੈਕਸ਼ਨ ਦੇ ਵਿੱਚ ਕੀ ਫਰਕ ਪੈਣਾ ਆਸ਼ੂ ਜਿਹਦਾ ਕਾਂਗਰਸ ਪਾਰਟੀ ਵੀ سپورਟ ਕਰਨੀ ਆ ਬੁਨਿਸ਼ਪਤ ਇਹ ਦੇਖਦੇ ਹੋ ਕਿ ਪਿੱਛੇ ਕਿਸੇ ਨੇ ਕੀ ਕਰਤੂਤ ਕੀਤੀ ਆ ਪਿੱਛੇ ਕਿਸੇ ਨੇ ਪਾਰਟੀ ਲਈ ਡੋਗਰੇ ਵਾਲਾ ਰੋਲ ਅਦਾ ਕੀਤਾ ਪਾਰਟੀ ਲਈ ਇਮਾਨਦਾਰੀ ਨਾਲ ਮਦਦ ਕੀਤੀ ਆ ਦਿਨੇ ਕੀ ਕੀਤਾ ਤੇ ਰਾਤ ਨੂੰ ਕੀ ਕੀਤਾ ਇਹ ਗੱਲਾਂ ਸਾਰੀਆਂ ਪਿੱਛੇ ਛੱਡ ਕੇ ਅੱਜ ਕਾਂਗਰਸ ਪਾਰਟੀ ਦਾ ਹਰ ਵਰਕਰ ਤੇ ਹਰ ਆਗੂ ਸਿਰ ਜੋੜ ਕੇ ਕਾਂਗਰਸ ਪਾਰਟੀ ਲਈ ਦਿਨ ਰਾਤ ਇੱਕ ਕਰਕੇ ਮਿਹਨਤ ਕਰੂਗਾ ਤੇ ਸੀਟ ਜਿੱਤਾਂਗਾ। ਗਾਇਤ ਸਿੰਘ ਤੁਸੀਂ ਵੀ ਬਹੁਤ ਵੱਡੀ ਕੁਰਬਾਨੀ ਦਿੱਤੀ ਹੈ ਕਾਂਗਰਸ ਦੇ ਪਿੱਛੇ ਲੋਕ ਇਨਸਾਫ ਪਾਰਟੀ ਦੀ ਤੁਸੀਂ ਆਪ ਪ੍ਰਧਾਨ ਸੀ ਤੇ ਲੇਕਿਨ ਕਾਂਗਰਸ ਵਿੱਚ ਸ਼ਾਮਲ ਹੋਏ ਪ੍ਰਧਾਨਗੀ ਛੱਡ ਕੇ ਤੁਸੀਂ ਆਪਣੀ ਲੋਕ ਇਨਸਾਫ ਪਾਰਟੀ ਛੱਡ ਕੇ ਲੇਕਿਨ ਤੁਹਾਡੀ ਰਾਇ ਲਿੱਤੀ ਗਈ ਵੀ ਅਸੀਂ ਕਟਵਲ ਜੀ ਨੂੰ ਸ਼ਾਮਲ ਕਰ ਰਹੇ ਹਾਂ ਤੁਹਾਨੂੰ ਤੁਸੀਂ ਹਲਕੇ ਦੀ ਜ਼ਿੰਮੇਵਾਰੀ ਸੀ ਤੁਹਾਡੀ ਤੁਸੀਂ ਮੇਰੀ ਰਾਇ ਦੀ ਗੱਲ ਕਰਦੇ ਹੋ ਮੈਂ ਤਾਂ ਆਪਣੇ ਸਟੇਟ ਦੇ ਪ੍ਰਧਾਨ ਦੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਇੰਚਾਰਜ ਬਖੇਲ ਸਾਹਿਬ ਦੀ ਔਰ ਕਾਂਗਰਸ ਦੀ ਹਾਈ ਕਮਾਂਡ ਦੀ ਮੈਂ ਤਾਂ ਉਹਦੀ ਜੱسا ਦੀ ਗੱਲ ਕਰ ਰਿਹਾ ਨਾ ਮੈਂ ਤਾਂ ਗ੍ਰਹਿ ਕਿੱਥੇ ਗਿਆ ਮੈਂ ਤਾਂ ਉਹਨਾਂ ਤੋਂ ਬੜਾ ਛੋਟੇ ਰੁਤਬੇ ਦੇ ਉੱਤੇ ਆ ਮੈਂ ਫੇਰ ਇਹ ਗੱਲ ਕਹੂੰਗਾ ਮੈਨੂੰ ਕਿਸੇ ਦੇ ਆਉਣ ਨਾਲ ਕਿਸੇ ਦੇ ਜਾਣ ਨਾਲ ਕੋਈ ਇਤਰਾਜ਼ ਨਹੀਂ ਗਾ ਗੱਲ ਸਿਰਫ ਤੇ ਸਿਰਫ ਵਿਧੀ ਵਿਵਧਾਨ ਦੀ